ਬੋਲੇ ਸੋ ਨਿਹਾਲ।
ਬਹੁਤ ਬਹੁਤ ਵਧਾਈਆਂ ਵੀਰੇ, ਬਹੁਤ ਬਹੁਤ।
ਹਾਂਜੀ, ਤੇ
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਬਾਈ ਜੀ ਇੱਕ ਆਰਕੀਟੈਕਚਰ ਬੁਲਾਉਂਗਾ, ਉਹਨੂੰ ਮੈਂ ਸਾਰੇ ਪਿੰਡ ਦਾ ਸਰਵਾ ਕਰਵਾਉਂਗਾ ਵੀ ਸਾਡੇ ਪਿੰਡ 'ਚ ਕਿੱਥੇ ਕਿਸ ਚੀਜ਼ ਦੀ ਲੋੜ ਹੈਗੀ ਆ।
ਹਾਂਜੀ ਮਿੱਤਰੋ, ਤੇ ਅੱਜ ਆਪਾਂ ਤੁਹਾਨੂੰ ਵਿਖਾ ਰਹੇ ਹਾਂ ਵੱਖਰੇ ਪਿੰਡ ਦੀ ਵੱਖਰੀ ਸੋਚ। ਸਰਬਸੰਮਤੀ ਦੇ ਨਾਲ ਬਣ ਰਿਹਾ ਸਰਪੰਚ। ਪੜ੍ਹੇ ਲਿਖੇ ਮੁੰਡੇ, ਐਜੂਕੇਟ ਮੁੰਡੇ, ਪੜ੍ਹੇ ਲਿਖੇ ਵਧੀਆ ਮੁੰਡੇ ਦੋ ਚੁਣੇ ਆ ਪਿੰਡ ਵਾਲਿਆਂ ਨੇ। ਵੱਖਰਾ ਪਿੰਡ ਦੀ ਵੱਖਰੀ ਸੋਚ, ਤੇ ਇਹ ਬਣਾ ਰਹੇ ਅੱਜ ਸਰਬਸੰਮਤੀ ਦੇ ਨਾਲ ਸਰਪੰਚ। ਤੇ ਦੋਵਾਂ ਬੰਦਿਆਂ ਦੀਆਂ ਪਰਚੀਆਂ ਪਾਈਆਂ, ਕਹਿੰਦੇ ਕੋਈ ਪਿੰਡ ਦੇ ਵਿੱਚ ਅਸੀਂ ਵੋਟ ਨਹੀਂ ਪਾਉਣੀ, ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਆਪਣੇ ਆਪਣੇ ਇਹਨਾਂ ਦੇ ਵਾਰਡਾਂ ਦੇ ਵਿੱਚੋਂ ਮੈਂਬਰ ਚੁਣ ਲਏ ਤੇ ਦੋ ਸਰਪੰਚਾਂ ਦੀ ਅੱਜ ਕਰ ਰਹੇ ਆ ਚੋਣ। ਤੇ ਆਹ ਵੇਖੋ ਬਾਈ, ਬਹੁਤ ਵਧੀਆ ਤਰੀਕਾ ਇਹ, ਬਹੁਤ ਸੌਖਾ ਤਰੀਕਾ। ਆਪਾਂ ਪੁੱਛਦੇ ਆਂ ਤੇ ਆਜੋ ਮਿੱਤਰੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਜੇ ਬਾਈ ਜੇ ਤੇਰਾ ਵਿਰੋਧੀ ਦੀ ਪਰਚੀ ਆ ਗਈ ਤੇ ਫੇਰ ਤੂੰ ਬਦਲਦਾ ਤਾਂ ਨਹੀਂ? ਤੂੰ ਕਾਗਜ਼ ਤਾਂ ਨਹੀਂ ਭਰਦਾ?
ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਗਾ। ਸਾਡੇ ਪਿੰਡ ਦੇ ਸਾਰੇ ਮੋਹਤਬਰ ਬੰਦੇ ਖੜ੍ਹੇ ਹੋਏ ਹੈਗੇ।
ਹਾਂ,
ਇਹਨਾਂ ਨੇ ਕੁਛ ਦੇਖ ਕੇ ਹੀ ਸਾਨੂੰ ਦੋਵਾਂ ਨੂੰ ਚੁਣਿਆ ਹੈਗਾ। ਜੇ ਇਹਦੀ ਪਰਚੀ ਨਿਕਲਦੀ ਹੈਗੀ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ। ਮੈਂ ਇਹਦੀ ਪੂਰੀ ਸਪੋਰਟ ਆ, ਪਿੰਡ ਦੀ ਸਾਰਿਆਂ ਦੀ ਸਪੋਰਟ ਹੈਗੀ।
ਸਾਰੇ ਪਿੰਡ ਦੀ ਸਪੋਰਟ ਆ।
ਹਾਂਜੀ।
ਤੇ ਤੁਹਾਡੇ ਸਾਰੇ ਪਿੰਡ ਦੇ ਮੋਹਤਬਰ ਬੰਦੇ ਇੱਥੇ ਹੈਗੇ ਆ?
ਹਾਂਜੀ ਹਾਂਜੀ, ਸਾਰੇ ਮੌਜੂਦ ਨੇ।
ਤੇ ਜੇ ਮਿੱਤਰਾ ਜੇ ਤੇਰੇ ਵਿਰੋਧੀ ਪਾਰਟੀ ਦੂਜੇ ਦੀ ਪਰਚੀ ਨਿਕਲ ਆਈ ਤੇ ਤੂੰ ਕਾਗਜ਼ ਭਰੇਂਗਾ?
ਨਹੀਂ ਵੀਰੇ, ਕੋਈ ਇਤਰਾਜ਼ ਨਹੀਂ, ਕੋਈ ਇਤਰਾਜ਼ ਕਿਸੇ ਦੀ ਪਰਚੀ ਹੈਗੀ, ਕੋਈ ਇਤਰਾਜ਼ ਨਹੀਂ,
ਠੀਕ, ਕੋਈ ਇਤਰਾਜ਼ ਨਹੀਂ, ਕਿਸੇ ਦੀ ਵੀ ਪਰਚੀ ਆ ਸਕਦੀ ਹੈ।
ਸਾਡੇ ਪਿੰਡ 'ਚ ਬਾਈ ਜੀ ਕੋਈ ਵਿਰੋਧ ਹੈ ਹੀ ਨਹੀਂ ਗਾ।
ਕੋਈ ਵਿਰੋਧ ਨਹੀਂ ਵੀਰੇ।
ਹਾਂਜੀ, ਤੁਸੀਂ ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਆਪਾਂ ਇਹ ਦੇਖਦੇ ਵੀ ਸਾਰੇ ਵੀ ਸਰਬਸੰਮਤੀ ਨਾਲ ਸਰਪੰਚ ਬਣਨ ਤੇ ਕੋਈ ਇਤਰਾਜ਼ ਨਹੀਂ ਕਿਸੇ ਨੂੰ।
ਠੀਕ ਹੈ ਜੀ। ਤੇ ਹਾਂਜੀ, ਤੁਸੀਂ ਵੀ ਆ ਜਾਓ ਨੇੜੇ ਇੱਧਰ।
ਆਇਆ ਨੇੜੇ।
ਤੇ ਤੁਹਾਨੂੰ ਕੋਈ ਇਤਰਾਜ਼ ਨਹੀਂ ਗਾ ਜੀ?
ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ, ਤੁਸੀਂ ਸਾਰੇ ਯਾਨੀ ਕਿ ਸਰਬਸੰਮਤੀ ਨਾਲ ਚੁਣ ਰਹੇ ਆ ਸਰਪੰਚ ਨੂੰ।
ਹਾਂ,
ਠੀਕ ਹੈ ਜੀ।
ਬਾਬੇ
ਤੇ ਕੋਈ ਇਤਰਾਜ਼ ਨਹੀਂ ਗਾ ਜੀ?
ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਇਤਰਾਜ਼ ਨਹੀਂ।
ਠੀਕ ਹੈ ਜੀ। ਆਪਾਂ ਹੁਣ ਇੱਕ ਬੱਚੇ ਤੋਂ ਪਰਚੀ ਚੁਕਾਉਣੀ ਹੈ, ਬੱਚੇ ਤੋਂ ਚੁਕਾਉਣੀ ਹੈ ਜੀ।
ਹਾਂਜੀ ਹਾਂਜੀ, ਪਰਚੀ ਚੁਕਵਾਵਾਂਗੇ ਜਿਹੜੇ ਵੀਰ ਦੀ ਪਰਚੀ ਨਿਕਲੂ।
ਉਹ ਬੱਚਾ,
ਆ ਬੱਚਾ ਹੈ।
ਹਾਂਜੀ ਬੱਚਾ ਆ ਇਹ ਚੋਂ ਇੱਕ ਪਰਚੀ ਚੱਕ ਦੇ ਪੁੱਤਰਾ। ਹਾਂਜੀ, ਦੋ ਪਰਚੀਆਂ ਪਾਈਆਂ ਹੋਈਆਂ ਤੇ ਇੱਕ ਪਰਚੀ ਬੱਚੇ ਤੋਂ ਚੁਕਾਉਣੀ ਹੈ। ਆ ਇੱਕ ਪਰਚੀ ਚੱਕ ਦੇ ਪੁੱਤ।
ਚੱਕ ਦੇ, ਚੱਕ ਦੇ ਪਰਚੀ, ਚੱਕ ਦੇ।
ਫੜਾ ਦੇ।
ਹਾਂਜੀ ਬਾਈ, ਕਰਮਜੀਤ ਸਿੰਘ ਦੀ ਪਰਚੀ ਨਿਕਲ ਆਈ। ਮਾਰ ਦੇ ਬਈ ਢੋਲਾ। ਬਾਈ ਤੇਰਾ ਨਾਂ ਆ ਗਿਆ। ਠੀਕ ਆ, ਹੋਰ ਟਾਈਮ ਹੈ
ਹਾਂਜੀ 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 ਹਾਂਜੀ, ਬਹੁਤ ਖੁਸ਼ੀ ਹੋਈ ਆ ਵੀਰ।
ਬਾਈ। ਹੁਣ ਤੈਨੂੰ ਕੋਈ ਇਤਰਾਜ਼ ਤਾਂ ਨਹੀਂ?
ਬਹੁਤ ਬਹੁਤ ਨਾ ਨਾ ਨਾ, ਬਹੁਤ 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 ਵਧਾਈਆਂ ਵੀਰੇ, ਬਹੁਤ ਬਹੁਤ ਬਹੁਤ।
ਹਾਂਜੀ, ਤੇ ਆਜੋ ਜੀ ਫਿਰ ਇਹਨਾਂ ਦੇ ਪਾਓ ਹਾਰ ਤੁਸੀਂ ਇਹਨਾਂ ਦੇ।
ਮੈਨੂੰ ਵੀ ਦੇ ਦਿਓ, ਮੈਨੂੰ।
ਬੋਲੇ ਬੋਲੇ ਸੋ ਨਿਹਾਲ। ਹਾਂਜੀ, ਪਰਚੀ ਕਰਮਜੀਤ ਸਿੰਘ ਦੀ ਨਿਕਲ ਆਈ ਆ। ਹਾਂਜੀ, ਸਰਪੰਚ ਦੂਜੇ ਨੇ ਵੀ, ਮਿੱਤਰੋ, ਸਰਪੰਚ ਸਾਹਿਬ ਦੂਜੇ ਸਰਪੰਚ ਨੇ ਵੀ, ਪਰ ਹੁਣ ਸਰਪੰਚ ਨਹੀਂ ਰਿਹਾ ਇਹ, ਪਹਿਲਾਂ ਹੁਣ ਪੰਚ ਬਣ ਜੂਗਾ, ਪਰ ਉਹਨੇ ਵੀ ਇਹ ਬੰਦੇ ਦੇ ਹਾਰ ਪਾਤਾ ਤੇ ਬਹੁਤ ਵਧੀਆ ਕੰਮ ਹੈ। ਹਾਂਜੀ ਮਿੱਤਰੋ, ਹੁਣ ਆਪਾਂ ਸਰਪੰਚ ਨੂੰ ਪੁੱਛਦੇ ਆਂ ਵੀ ਤੂੰ ਕੀ ਕੰਮ ਕਰੇਗਾ ਤੇ ਕਿਹੜੇ ਕੰਮ ਕਰੇਗਾ, ਪਿੰਡ ਦੇ ਕੰਮ ਸਵਾਰੇਗਾ ਵੀ ਕਿ ਨਹੀਂ?
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਬਾਈ ਜੀ ਇੱਕ ਆਰਕੀਟੈਕਚਰ ਬੁਲਾਉਂਗਾ, ਉਹਨੂੰ ਮੈਂ ਸਾਰੇ ਪਿੰਡ ਦਾ ਸਰਵਾ ਕਰਵਾਉਂਗਾ ਵੀ ਸਾਡੇ ਪਿੰਡ 'ਚ ਕਿੱਥੇ ਕਿਸ ਚੀਜ਼ ਦੀ ਲੋੜ ਹੈਗੀ ਆ। ਜਿਹੜੇ ਪੈਸੇ ਮੈਂ ਸਰਪੰਚੀ ਦੇ ਇਲੈਕਸ਼ਨ 'ਤੇ ਲਾਉਣੇ ਸੀਗੇ, ਕੋਈ ਸ਼ਰਾਬ ਤੋਂ ਪਿਆਉਣੀ ਸੀਗੀ ਤੇ ਆਪਣਾ ਕੋਈ ਜੋ ਵੀ ਖਰਚਾ ਹੋਣਾ ਸੀਗਾ, ਉਹ ਮੇਰਾ ਬਚ ਗਿਆ ਗਾ। ਉਹ ਹੁਣ ਮੈਂ ਪਿੰਡ ਦੇ ਵਿਕਾਸ ਦੇ ਕੰਮਾਂ ਲਈ ਲਾਉਂਗਾ ਤੇ ਇੱਕ ਆਰਕੀਟੈਕਚਰ ਬੁਲਾ ਕੇ ਉਹਦੇ ਤੋਂ ਸਾਰਾ ਪਿੰਡ ਦਾ ਇੱਕ ਨਕਸ਼ਾ ਬਣਵਾਉਂਗਾ ਤੇ ਪਿੰਡ ਨੂੰ ਇੱਕ ਲਗਜ਼ਰੀ ਪਿੰਡ ਬਣਾਉਂਗਾ। ਪਿੰਡ ਦੇ ਹਰ ਇੱਕ ਗਲੀ ਦੇ ਮੋੜ 'ਤੇ ਉਹਦਾ ਇੱਕ ਪੋਸਟਰ ਲਗਵਾ ਦੂੰਗਾ ਤੇ ਮੈਂ ਸਰਕਾਰ ਤੋਂ ਮੰਗ ਕਰੂੰਗਾ ਕਿ ਮੇਰੇ ਪਿੰਡ ਨੂੰ ਇੱਕ ਇਹੋ ਜਿਹਾ ਪਿੰਡ ਬਣਾਇਆ ਜਾਵੇ।
ਜਾਣੀ ਕਿ ਲਗਜ਼ਰੀ ਪਿੰਡ ਚਾਹੁੰਦੇ ਤੁਸੀਂ?
ਹਾਂਜੀ, ਜਿਵੇਂ ਹੁਣ ਆਪਾਂ ਵੀ ਚਾਹੁੰਦੇ ਹੈਗੇ ਆ ਕਿ ਆਪਣਾ ਜਿਹੜੇ ਜਿੱਥੇ ਆਪਣਾ ਰਹਿਣ ਬਸੇਰਾ ਹੈਗਾ ਹਨਾ, ਵੀ ਆਪਾਂ ਉਹ 'ਚ ਇੱਕ ਵਧੀਆ ਕਮਰੇ 'ਚ ਰਹੀਏ, ਵਧੀਆ ਆਪਾਂ ਰਹਿਣ ਸਹਿਣ ਰਹੀਏ।
ਕੋਈ ਹਾਂ,
ਮੈਂ ਵੀ ਇੱਕ ਪਿੰਡ ਦਾ ਮੁਖੀ ਹੋਣ ਦੇ ਨਾਤੇ ਮੈਂ ਇੱਕ ਪਿੰਡ ਲਈ ਵਧੀਆ ਸੋਚ ਲੈ ਕੇ ਚੱਲੂੰਗਾ। ਕੋਈ ਸਰਕਾਰ ਦੀ ਜਿੰਨੇ ਵੱਧ ਤੋਂ ਵੱਧ ਗ੍ਰਾਂਟ ਲਊਂਗਾ, ਇੱਕ ਪੈਸਾ ਵੀ ਮੈਂ ਖਾਊਂਗਾ ਨਹੀਂ।
ਠੀਕ ਹੈ ਜੀ।
ਹਾਂਜੀ।
ਵੀ ਤੂੰ ਸਾਥ ਦੇਵੇਂਗਾ ਇਹਦਾ ਨਾਲ?
ਹਾਂਜੀ, ਆਪਾਂ ਇਹਦੇ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ ਜੀ।
ਠੀਕ ਹੈ,
ਇਹਦੀ ਪੂਰੇ ਬੋਲਾਂ ਤੇ ਚੱਲਾਂਗੇ ਜੀ।
ਠੀਕ ਹੈ।
ਕੁਛ ਜੇ ਆਪ ਨੂੰ ਚੰਗਾ ਲੱਗੇਗਾ ਸੋ ਵੀ ਦੱਸਾਂਗੇ ਜੀ।
ਹਾਂ, ਬਹੁਤ ਵਧੀਆ ਸਾਰੇ ਪਿੰਡ ਦੀ ਸੋਚ ਹੈ ਤੇ ਪਿੰਡ ਦੇ ਵਿੱਚ ਸਾਰੇ ਸਾਰੇ ਜੋ ਮੁਖੀ ਹੈ ਉਹ ਬਹੁਤ ਵਧੀਆ ਸੋਚ ਲੈ ਕੇ ਚੱਲੇ ਹੋਏ ਆ ਤੇ ਸਾਰਾ ਪਿੰਡ ਹੀ ਇੱਕ ਸੋਚ ਤੇ ਚੱਲ ਰਿਹਾ। ਇਹ ਵੱਖਰੇ ਪਿੰਡ ਦੀ ਵੱਖਰੀ ਸੋਚ ਹੈ ਉਹ ਬਈ ਸਰ।
ਤੇ ਮੈਂ ਹੋਰਾਂ ਪਿੰਡਾਂ ਨੂੰ ਵੀ ਇਹੀ ਕਹਿਣਾ ਚਾਹੂੰਗਾ ਕਿ ਜੋ ਪੈਸਾ ਤੁਸੀਂ ਸਰਪੰਚੀ ਦੇ ਇਲੈਕਸ਼ਨ 'ਤੇ ਲਾਉਂਦੇ ਹੋਗੇ ਵੀ ਉਹ ਨਾ ਲਾਇਆ ਜਾਵੇ।
ਹਾਂਜੀ
ਹਰ ਇੱਕ ਪਿੰਡ ਪਿੰਡ ਨੂੰ ਸਰਬਸੰਮਤੀ ਨਾਲ ਸਰਪੰਚ ਚੁਣੇ ਜਾਣੇ ਚਾਹੀਦੇ ਆ ਤੇ ਜਿਹੜੇ ਐਵੇਂ ਨਜਾਇਜ਼ ਖਰਚਾ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਗਾ।
ਐਵੇਂ ਨਜਾਇਜ਼ ਖਰਚਾ ਕਰਨ ਦਾ ਕੋਈ ਫਾਇਦਾ ਨਹੀਂ।
ਠੀਕ ਹੈ ਜੀ।
ਹਾਂਜੀ।
ਹਾਂਜੀ, ਪਿੰਡ ਦੇ ਸਰਪੰਚ ਦੀ ਬਹੁਤ ਵਧੀਆ ਸੋਚ ਹੈ ਕਿ ਇਹ ਕਹਿੰਦਾ ਮੈਂ ਨਾ ਇੱਕ ਪਿੰਡ ਲਗਜ਼ਰੀ ਪਿੰਡ ਬਣਾਉਂਗਾ, ਪਿੰਡ ਦੀਆਂ ਗਲੀਆਂ ਇੱਕ ਵੀ ਜਗ੍ਹਾ ਕੋਈ ਕੱਚੀ ਨਹੀਂ ਰਹਿਣ ਦੇਊਂਗਾ, ਇੰਟਰਲੋਕ ਲੱਗੂਗੀ, ਕਿਤੇ ਪਿੰਡ ਦੇ ਪਾਸੇ ਫਿਰਨੀ ਤੇ ਪਾਣੀ ਨਹੀਂ ਖੜੂਗਾ ਤੇ ਕਿਸੇ ਪਿੰਡ ਦੇ ਪਾਸੇ ਕੋਈ ਨਰਕ ਨਹੀਂ ਵੱਜੂਗਾ। ਇਹ ਕਹਿੰਦਾ ਵੀ ਮੈਂ ਸਾਰੇ ਪਿੰਡ ਨੂੰ ਪਹਿਲਾਂ ਆਰਕੀਟੈਕਟ ਬੁਲਾ ਕੇ, ਜਿਵੇਂ ਆਪਾਂ ਵੱਡੇ ਆਪਣੇ ਯਾਨੀ ਕਿ ਸਰਪੰਚ ਹੁੰਦਾ ਜਿਹੜਾ, ਉਹ ਪਿੰਡ ਦਾ ਮੁਖੀ ਹੁੰਦਾ ਤੇ ਪਿੰਡ ਦਾ ਯਾਨੀ ਕਿ ਪਿਓ ਹੁੰਦਾ। ਉਹ ਸਰਪੰਚ ਨੂੰ ਸੋਚਣਾ ਚਾਹੀਦਾ ਕਿ ਮੇਰੇ ਪਿੰਡ ਦੇ ਵਿੱਚ ਤੁਰ ਕੇ ਵੇਖਣਾ ਚਾਹੀਦਾ ਵੀ ਕਿੱਥੇ ਕੀ ਹੋ ਰਿਹਾ, ਕਿਹੜੀ ਗਲੀ ਕੱਚੀ ਹੈ, ਕਿਹੜੀ ਗਲੀ ਪੱਕੀ ਹੈ, ਬੰਦੇ ਕਿੰਨੇ ਕੁ ਨਰਕ ਦੇ ਵਿੱਚ ਰਹਿੰਦੇ ਆ। ਕਈ ਹੁਣ ਸਰਪੰਚ ਤਾਂ ਉੱਠਦੇ ਹੀ ਨਹੀਂ, ਸਰਪੰਚ ਨਿਕਲਦੇ ਹੀ ਨਹੀਂ ਬਾਹਰ, ਤੇ ਕਿੱਥੇ ਮੇਰੇ ਪਿੰਡ 'ਚ ਪਾਣੀ ਖੜਾ ਹੈ, ਕਿੱਥੇ ਮੇਰੇ ਪਿੰਡ ਦੇ ਵਿੱਚ ਨਰਕ ਦੇ ਵਿੱਚ ਲੋਕ ਰਹਿ ਰਹੇ ਆ ਤੇ ਕਿੱਥੇ ਮੇਰੇ ਪਿੰਡ ਦੇ ਵਿੱਚ ਸੁਰਗ ਦੇ ਵਿੱਚ ਲੋਕ ਰਹਿ ਰਹੇ ਆ। ਪਿੰਡ ਦਾ ਸਾਰਾ ਸਰਵਾ ਪਿੰਡ ਨੂੰ ਕਰਨਾ ਚਾਹੀਦਾ ਬਾਈ। ਤੇ ਹੁਣ ਨੇੜੇ ਹੋ ਜਾਓ। ਹਾਂਜੀ ਮਿੱਤਰੋ, ਸਾਡੇ ਪੇਂਡੂ ਪੱਤਰਕਾਰ ਚੈਨਲ ਦੀ ਇਹ ਮੈਸੇਜ ਹੈ ਇੱਕ, ਸਾਡੀ ਸਾਰੀ ਟੀਮ ਵੱਲੋਂ ਇਹ ਵੀਡੀਓ ਬਣਾਈ ਗਈ ਹੈ ਕਿ ਇਸ ਤਰੀਕੇ ਦੇ ਨਾਲ ਸਰਪੰਚ ਚੁਣੇ ਜਾਣੇ ਚਾਹੀਦੇ ਆ, ਕਿਉਂਕਿ ਪਿੰਡ ਦੇ ਜਿਹੜੇ ਤੁਸੀਂ ਪਹਿਲਾਂ ਹੀ ਕਰੋੜ ਕਰੋੜ ਰੁਪਈਆ ਜਾਂ 50-50 ਲੱਖ ਰੁਪਈਆ ਲਾ ਲੈਂਦੇ ਆ, ਮਗਰੋਂ ਉਸ ਬੰਦੇ ਨੇ ਯਾਰ ਪਿੰਡ ਤੇ ਪੈਸਾ ਕਿੱਥੇ ਲਾਉਣਾ ਦੱਸ ਦਿਓ। ਫੇਰ ਨਹੀਂ ਲੱਗਦਾ ਪੈਸਾ, ਫੇਰ ਉਹ ਆਪਦਾ ਪੂਰੇ ਕਰਨ ਦੇ ਵਿੱਚ ਰੁੱਝ ਜਾਂਦਾ। ਕਿਉਂ ਜੇ ਤੁਸੀਂ ਬਾਈ ਇਸ ਤਰੀਕੇ ਦੇ ਨਾਲ ਸਰਪੰਚ ਚੁਣੋ ਤਾਂ ਬਾਹਲੀ ਵਧੀਆ ਸੋਚ ਆ ਇਹ। ਤੇ ਨਾਲੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਮੈਂ ਉਹਨੂੰ 5 ਖਣੀ 10 ਲੱਖ ਰੁਪਈਆ ਵੱਧ ਦੇਊਂਗਾ ਉਸ ਪਿੰਡ ਨੂੰ ਜਿਹੜਾ ਸਰਬਸੰਮਤੀ ਦੇ ਨਾਲ ਸਰਪੰਚ ਚੁਣਦਾ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਸਰਬਸੰਮਤੀ ਦੇ ਨਾਲ ਸਰਪੰਚ ਚੁਣੋ। ਜਿਹੜੇ ਕੋਈ 8 ਬੰਦੇ ਜਾਂ 5 ਬੰਦੇ ਪਿੰਡ ਚੋਂ ਖੜੇ ਕਰਨੇ ਆ ਤੁਸੀਂ, ਉਹਨਾਂ ਦੀਆਂ ਪਰਚੀਆਂ ਪਵਾ ਲਓ ਤੇ ਸਾਰਾ ਪਿੰਡ ਸਰਬਸੰਮਤੀ ਨਾਲ ਇੱਕ ਸਰਪੰਚ ਬਣਾ ਦਿਓ। ਤੇ ਬਾਈ ਸਾਰੇ ਪੈਸੇ ਬਚਾਓ, ਬਚਤ ਕਰੋ, ਫੇਰ ਪਿੰਡਾਂ ਦੇ ਪਿੰਡ ਸੁਧਰਨਗੇ। ਤੇ ਦੂਜੀ ਗੱਲ ਬਾਈ, ਜੇ ਕਿਤੇ ਵੀ ਕਿਸੇ ਪਿੰਡ ਦੇ ਵਿੱਚ ਕੋਈ ਵੱਖਰਾ ਕੰਮ ਹੋ ਰਿਹਾ ਜਾਂ ਕੋਈ ਵੱਖਰੇ ਤਰੀਕੇ ਦਾ ਕੰਮ ਹੋ ਰਿਹਾ, ਸਾਡਾ ਇਸ ਵੀਡੀਓ ਦੇ ਉੱਤੇ ਨੰਬਰ ਹੈ, ਅਸੀਂ ਉਹ ਤੁਹਾਡਾ ਮੈਸੇਜ ਦੁਨੀਆ ਭਰ ਦੇ ਵਿੱਚ ਪਹੁੰਚਾਵਾਂਗੇ। ਸਾਨੂੰ ਤੁਸੀਂ ਸੱਦ ਸਕਦੇ ਆ, ਤੁਹਾਡੇ ਕੋਲੇ ਅਸੀਂ ਜ਼ਰੂਰ ਆਵਾਂਗੇ ਬਾਈ। ਤੇ ਤੁਹਾਡੇ ਪਿੰਡ ਦਾ ਜੋ ਕੋਈ ਵੀ ਕੰਮ ਹੈ, ਕੋਈ ਵੱਖਰੇ ਤਰੀਕੇ ਨਾਲ ਕੋਈ ਬੰਦਾ ਕੰਮ ਕਰ ਰਿਹਾ, ਉਹਦਾ ਮੈਸੇਜ ਅਸੀਂ ਵਧੀਆ ਤਰੀਕੇ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਪਹੁੰਚਾਵਾਂਗੇ। ਤੇ ਤੁਸੀਂ ਬਈ ਸਾਡੇ ਪੇਂਡੂ ਪੱਤਰਕਾਰ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ ਜੀ।